Janata Party, please sir.
ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਸਕੀਰਤ ਜੀ, ਪਹਿਲਾਂ ਤਾਂ ਮੈਂ ਤੁਹਾਡੀ ਪੂਰੀ ਟੀਮ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਪੰਜਾਬ ਦੇ ਭਵਿੱਖ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਇਹ ਮੋਰਚਾ ਲਾਇਆ। ਮੈਂ ਸਮਝਦਾ ਕਿ ਜੇ ਇਸ ਬਿਮਾਰੀ ਤੋਂ ਬਚਾਂਗੇ ਤਾਂ ਅੱਗੇ ਪੰਜਾਬ ਬਚੇਗਾ। ਜਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਹੀ ਨਹੀਂ, ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਇਸ ਕਾਲੇ ਪਾਣੀ ਦੀ ਮਾਰ ਦੇ ਵਿੱਚ ਆ ਗਿਆ, ਔਰ ਇਹ ਸਾਡੀ ਸਾਰਿਆਂ ਦੀ ਇੱਕ ਸ਼ਹਿਰੀ ਹੋਣ ਦੇ ਨਾਤੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਦੇ 'ਚ ਕੰਟਰੀਬਿਊਟ ਕਰੀਏ, because ਸਾਡੀਆਂ ਨੈਕਸਟ ਜਨਰੇਸ਼ਨ ਸਾਡੀਆਂ ਜਨਰੇਸ਼ਨ ਹੈਗੀਆਂ ਨੇ। ਔਰ ਜਿਸ ਤਰੀਕੇ ਦੇ ਨਾਲ ਇਹ ਪੋਲਿਊਸ਼ਨ ਦਾ ਲੈਵਲ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ, ਇਹ ਆਪਣੇ ਆਪ 'ਚ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਜੋ ਤੁਹਾਡੀ ਮੈਸੇਜ ਆਇਆ ਤੇ ਮੈਂ ਜਿਹੜਾ ਦੇਖ ਰਿਹਾ ਸੀਗਾ ਕਿ ਇਸ ਬੁੱਢੇ ਨਾਲੇ ਦੇ ਪੋਲਿਊਸ਼ਨ ਨੂੰ ਟੈਕਲ ਕਰਨ ਵਾਸਤੇ ਹੁਣ ਤੱਕ 2000 ਕਰੋੜ ਰੁਪਏ ਤੋਂ ਵੱਧ ਦਾ ਜਿਹੜਾ ਹੈਗਾ ਖਰਚਾ ਕੀਤਾ ਗਿਆ। ਹੁਣ ਜੇ ਆਪਾਂ ਦੇਖੀਏ ਤੇ 2000 ਕਰੋੜ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ। ਜੇ ਅਸੀਂ ਸ਼ੁਰੂਆਤ ਦੇ ਵਿੱਚ ਹੀ ਉਹਨੂੰ ਡੱਕ ਲਈਏ ਤੇ 2000 ਇੱਕ ਬਹੁਤ ਵੱਡੀ ਅਮਾਉਂਟ ਹੈ। ਲੇਕਿਨ ਮੈਂ ਇਹ ਕਹਿੰਦਾ ਕਿ ਵੀ ਬੁੱਢੇ ਨਾਲੇ ਦਾ ਢਿੱਡ ਇੰਨਾ ਕੁ ਵੱਡਾ ਹੈ, ਉਹ ਜਿੰਨਾ ਮਰਜ਼ੀ ਪਾ ਦਿਓ ਡਕਾਰ ਜਾਂਦਾ। ਔਰ ਹੁਣ ਵੀ ਜਿੱਥੇ ਤੱਕ ਮੇਰੀ ਪਾਰਟੀ ਦਾ ਸਵਾਲ ਹੈ, ਸਾਡੀ ਕੇਂਦਰ ਸਰਕਾਰ ਦਾ ਸਵਾਲ ਹੈ, environment is on the top of the agenda of our government. ਤੁਸੀਂ ਦੇਖਿਆ ਹੋਣਾ ਕਿ ਸਾਡੀ ਕੇਂਦਰ ਸਰਕਾਰ ਨੇ ਅਨੇਕ ਐਨਵਾਇਰਮੈਂਟ ਨੂੰ ਲੈ ਕੇ ਔਰ ਪਾਰਟਿਕੂਲਰਲੀ ਵਾਟਰ ਪੋਲਿਊਸ਼ਨ ਨੂੰ ਲੈ ਕੇ ਨਮਾਮੀ ਗੰਗੇ ਇੱਕ ਡਿਪਾਰਟਮੈਂਟ ਤੱਕ ਗੰਗਾ ਦੇ ਸਫਾਈ ਵਾਸਤੇ ਸ਼ੁਰੂ ਕੀਤਾ। ਉਸੇ ਤਰੀਕੇ ਦੇ ਨਾਲ ਬੁੱਢੇ ਨਾਲੇ ਦਾ ਜਿਹੜਾ ਇਸ਼ੂ ਤੁਸੀਂ ਚੱਕਿਆ ਹੋਇਆ, ਲਗਭਗ 850 ਕਰੋੜ ਰੁਪਈਆ, 839 ਕਰੋੜ ਐਗਜ਼ੈਕਟ ਫਿਗਰ ਲਈਏ ਤੇ ਕੇਂਦਰ ਨੇ ਇਹਦੇ ਵਾਸਤੇ ਸੈਂਕਸ਼ਨ ਕੀਤਾ, ਜਿਹਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ 650 ਕਰੋੜ ਦਾ ਤੇ ਜਿਹੜਾ ਪ੍ਰੋਜੈਕਟ ਚੱਲ ਰਿਹਾ, ਜਿਹਦੇ 'ਚ STPs ਬਣਾਉਣੇ ਹੈ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਵਾ pumping sets, ETPs for dairy complex ਔਰ ਜਿਹੜੇ ਪੁਰਾਣੇ STPs ਔਰ ਪੰਪਿੰਗ ਸਟੇਸ਼ਨਸ ਹੈਗੇ ਨੇ ਉਹਨੂੰ ਦੁਬਾਰਾ ਠੀਕ ਤਰੀਕੇ ਨਾਲ ਚੱਲਣ, ਉਹਦੇ ਵਾਸਤੇ ਸਾਰਾ ਖਰਚਾ ਕਰਨਾ।
Government ਆਪਣੇ ਲੈਵਲ ਤੇ ਤਾਂ ਸਿੰਸੀਅਰ ਹੋ ਸਕਦੀ ਹੈ, ਲੇਕਿਨ ਜਿਹੜਾ ਉਹਦਾ ਇੰਪਲੀਮੈਂਟਿੰਗ ਪਾਰਟ ਹੈ, ਉਹ ਸਭ ਤੋਂ ਜ਼ਿਆਦਾ ਦੁਖਦਾਈ ਹੈ। ਮੈਂ ਲੁਧਿਆਣੇ ਦਾ ਵਸਨੀਕ ਹਾਂ, ਬੁੱਢੇ ਨਾਲੇ ਦੇ ਦਰਿਆ ਦੇ ਨੇੜੇ ਰਹਿਣਾ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 650 ਕਰੋੜ ਰੁਪਏ ਜਿਹੜਾ ਆਇਆ, ਉਹਦਾ ਕਿਸ ਤਰੀਕੇ ਨਾਲ ਉਹਨੂੰ ਬੇਦਰਦੀ ਨਾਲ ਉਜਾੜਿਆ ਜਾ ਰਿਹਾ ਹੈ। ਮੈਂ ਕੱਲ੍ਹ ਹੀ ਨਾਲ ਬੁੱਢੇ ਨਾਲੇ ਦੇ ਨਾਲ ਜਿਹੜਾ ਰਸਤਾ ਬਣਿਆ ਜਲੰਧਰ ਬਾਈਪਾਸ ਤੋਂ ਆਈ ਹੈ, ਉਹਦੇ ਨਾਲ ਘਾਹ ਲਾ ਕੇ ਉੱਥੇ ਬੈਂਚ ਲਗਾਏ ਨੇ ਸਾਡੀ ਸਰਕਾਰ ਨੇ। ਹੁਣ ਬੁੱਢੇ ਨਾਲੇ ਦੇ ਕੰਢੇ ਤੇ ਤੁਸੀਂ ਉਮੀਦ ਕਰ ਸਕਦੇ ਕੋਈ ਸੈਰ ਵੀ ਕਰੇਗਾ ਔਰ ਉਹਦੇ ਤੇ ਬੈਂਚ ਤੇ ਬਹਿ ਕੇ ਸਾਹ ਵੀ ਲਵੇਗਾ? ਤੁਸੀਂ 1 ਮਿੰਟ ਤੋਂ ਜ਼ਿਆਦਾ ਨਹੀਂ ਖੜ ਸਕਦੇ ਉਸ ਦੇ ਉੱਤੇ। ਮਤਲਬ ਇੱਥੋਂ ਸਰਕਾਰ ਦੇ ਔਰ ਸਰਕਾਰੀ ਤੰਤਰ ਦਾ ਕਿਸ ਤਰੀਕੇ ਨਾਲ ਪੈਸੇ ਨੂੰ ਉਜਾੜਨਾ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਬੈਂਚਸ ਲਗਾਏ ਨੇ ਉਸ ਸਾਈਡ ਤੇ। ਕਿਆ ਬੁੱਢੇ ਨਾਲੇ ਦੀ ਨਾਲ ਦੀ ਬਿਊਟੀਫਿਕੇਸ਼ਨ ਦੇ ਉੱਤੇ ਪੈਸਾ ਲਾ ਕੇ ਤੁਸੀਂ ਪਾਣੀ ਨੂੰ ਪੋਲਿਊਸ਼ਨ ਤੋਂ ਖਤਮ ਕਰ ਸਕਦੇ ਹੋ? ਔਰ ਜਿਵੇਂ ਕਿਹਾ ਕਿ ਲਗਭਗ 650 ਕਰੋੜ ਦਾ ਪ੍ਰੋਜੈਕਟ ਖਤਮ ਹੋਣ ਵਾਲਾ ਹੈ, ਪੈਸਾ ਸਾਰਾ ਉਹਨਾਂ ਦੇ ਹਿਸਾਬ ਨਾਲ ਸਰਕਾਰੀ ਤੰਤਰ ਦੇ ਵਿੱਚ ਲੱਗ ਚੁੱਕਾ ਹੈ, ਲੇਕਿਨ ਪਾਣੀ ਦਾ ਜਿਹੜਾ ਹਿਸਾਬ ਹੈਗਾ, ਜਿੰਨਾ ਅੱਗੇ ਕਾਲਾ ਸੀ ਉਨਾ ਹੀ ਹੁਣ ਵੀ ਕਾਲਾ ਹੈ। ਬੜੇ ਦੁੱਖ ਦੀ ਗੱਲ ਹੈ ਔਰ ਮੈਂ ਤੁਹਾਨੂੰ ਵਧਾਈ ਦੇਣਾ ਕਿ ਤੁਸੀਂ ਇਸ ਮੋਰਚੇ ਨੂੰ ਲੀਡ ਕਰ ਰਹੇ ਹੋ। ਅਸੀਂ ਤੁਹਾਡੇ ਨਾਲ ਹਾਂ। ਸਾਡੀ ਸਰਕਾਰ ਤੇ ਕੇਂਦਰ ਸਰਕਾਰ ਦੀ ਕਮਿਟਮੈਂਟ ਹੈਗੀ ਹੈ। ਅਸੀਂ ਜਿੱਥੇ ਇੱਕ ਪੌਦਾ ਮਾਂ ਦੇ ਨਾਂ ਦੇ ਕਰਕੇ ਅਸੀਂ ਐਨਵਾਇਰਮੈਂਟ ਨੂੰ ਦੁਬਾਰਾ ਇੱਕ ਵਾਰੀ ਵ੍ਰਿਕਸ਼ਾਰੋਪਣ ਦਾ ਵੀ ਸਾਡੇ ਵਾਸਤੇ ਇੱਕ ਇੰਪੋਰਟੈਂਟ ਇਸ਼ੂ ਹੈ। ਔਰ ਲੁਧਿਆਣਾ ਦੇਸ਼ ਦਾ 14ਵਾਂ ਮੋਸਟ ਪੋਲਿਊਟਡ ਸਿਟੀ ਹੈ। ਠੀਕ ਹੈ, ਡਿਵੈਲਪਮੈਂਟ ਹੈ, ਇੰਡਸਟਰੀ ਹੈ, but it should not come at the cost of the environment. ਇਸ ਉਹਦੀ ਕਾਸਟ ਦੇ ਰਹੇ ਹੈ ਇੰਡਸਟਰੀਅਲ ਡਿਵੈਲਪਮੈਂਟ। ਇਹਦੇ ਵਾਸਤੇ ਇੱਕ ਬੈਲੈਂਸਡ ਅਪਰੋਚ ਦੀ ਲੋੜ ਹੈ ਔਰ ਭਾਰਤੀ ਜਨਤਾ ਪਾਰਟੀ ਔਰ ਸਾਡੀ ਕੇਂਦਰ ਸਰਕਾਰ ਕਮਿਟਡ ਹੈ। ਔਰ ਇਹਦੇ ਵਾਸਤੇ ਜਿਹੜਾ ਹੁਣ ਤੱਕ ਪੈਸਾ ਭੇਜਿਆ, ਇਹ ਇੰਨਾ ਨਹੀਂਗਾ, ਜੋ ਹੋਰ ਪੈਸੇ ਦੀ ਲੋੜ ਪਏਗੀ, ਮੈਂ ਇੱਥੇ ਸ਼ੋਰ ਕਰਦਾ ਇਸ ਮੰਚ ਦੇ ਉੱਤੇ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਵੀ ਪੈਸੇ ਦੀ ਥੋੜ ਨਹੀਂ ਆਏਗੀ ਇਸ ਕਾਲੇ ਪਾਣੀ ਨੂੰ ਖਤਮ ਕਰਨ ਵਾਸਤੇ। ਮੈਂ ਇੰਨਾ ਹੀ ਕਹਿਣਾ ਸੀ ਕਿ ਮੇਰੇ ਸਾਥੀ ਨੇ ਵੀ ਬੋਲਣਾ ਔਰ ਸਮਾਂ ਤੁਹਾਡਾ ਲਿਮਟਿਡ ਹੈ ਤੇ ਮੈਂ ਹੁਣ ਇੱਥੇ ਹੀ ਆਪਣੀ ਗੱਲ ਸਮਾਪਤ ਕਰਦਾ, ਇੱਕ ਵਾਰੀ ਫਿਰ ਰੀਅਸ਼ੋਰ ਕਰਦੇ ਹੋਏ ਕਿ ਭਾਰਤੀ ਜਨਤਾ ਪਾਰਟੀ ਇਸ ਪੋਲਿਊਟਡ ਕਾਲੇ ਪਾਣੀ ਦੇ ਨਾਲ ਖਤਮ ਕਰਨ ਦੇ ਵਿੱਚ ਨਾਲ ਖੜੀ ਹੈ ਔਰ ਕੇਂਦਰ ਸਰਕਾਰ ਵੱਲੋਂ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਹੀ ਬੋਲ ਸਕਦੇ ਆ, ਲੇਕਿਨ ਮੈਂ ਕੇਂਦਰ ਸਰਕਾਰ ਵੱਲੋਂ ਰੀਅਸ਼ੋਰ ਕਰਦਾ, ਨਾ ਪੈਸੇ ਦੀ ਕਮੀ ਆਏਗੀ, ਨਾ ਐਫਰਟਸ ਦੀ ਕਮੀ ਆਏਗੀ ਔਰ ਜਿਹੜੀ ਵੀ ਲੋੜ ਤੁਹਾਨੂੰ ਹੋਏਗੀ, ਅਸੀਂ ਤੁਹਾਡੇ ਨਾਲ ਖੜ ਕੇ ਉਸ ਨੂੰ ਪੂਰਾ ਕਰਾਵਾਂਗੇ।
Thank you very much, sir.
ਇਹਦੇ ਤੇ ਇੱਕ ਕੁਐਸਚਨ ਹੈ ਜਸਕੀਰਤ ਜਸਪਾਲ ਸਿੰਘ ਹਮੀਰਾ ਜੀ।
ਲੇਕਿਨ ਅੱਗੇ ਆਉਂਦੇ ਰਹਿਣਗੇ। Thank you. ਇਹਨਾਂ ਦਾ ਆਨਸਰ।
ਮੇਰਾ ਇੱਕ ਗੱਲ ਤੇ ਮੈਂ
ਸਪਸ਼ਟ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ 'ਚ ਪੈਸੇ ਦੇ ਕੇ ਕੋਈ ਅਹੁਦਾ ਨਹੀਂ ਮਿਲਦਾ। ਦੂਸਰੀ ਚੀਜ਼, ਤੁਹਾਡੇ ਕੰਸਰਨਸ ਜਿਹੜੇ ਹੈਗੇ ਨੇ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ। ਜਿਹੜੀ ਮੈਂ ਗੱਲ ਕੀਤੀ ਸੀ ਕਿ ਸਰਕਾਰਾਂ ਪੈਸਾ ਤਾਂ ਦਿੰਦੀਆਂ ਨੇ, ਜਿਹੜੀਆਂ ਇੰਪਲੀਮੈਂਟਿੰਗ ਅਥਾਰਟੀਜ਼ ਹੈਗੇ ਨੇ, no doubt they are the government, ਲੇਕਿਨ ਉਹਦਾ ਜਿਹੜਾ ਪੈਸੇ ਦਾ ਜੇ ਸਦਉਪਯੋਗ ਹੋ ਜਾਵੇ, ਠੀਕ ਤਰੀਕੇ ਨਾਲ ਉਹਦਾ ਵਰਤਿਆ ਜਾਵੇ, ਤਾਂ ਉਹਦੇ ਰਿਜ਼ਲਟਸ ਕੁਝ ਹੋਰ ਹੁੰਦੇ ਨੇ। ਔਰ ਜਿਹੜਾ ਮੈਂ ਫੈਂਸਿੰਗ ਦੀ ਆਪਾਂ ਗੱਲ ਕੀਤੀ ਹੈ, ਤੇ ਕਿਆ ਉਹ ਠੀਕ ਲੱਗੀ? ਕਿਆ ਉਹ, ਚਲੋ ਤੁਹਾਡੀ ਮੇਰੀ ਫਿਗਰ 'ਚ ਕੋਈ ਫਰਕ ਹੋ ਸਕਦਾ ਹੈ ਕਿ ਮੈਂ 13 ਕਰੋੜ ਕਹਿ ਰਿਹਾ, ਤੁਸੀਂ ਉਹ ਕਹਿ ਰਹੇ ਹੋ, ਲੇਕਿਨ ਕਿਆ ਉਹ ਵੇਸਟੇਜ ਆਫ ਗਵਰਨਮੈਂਟ ਮਨੀ, ਸਾਡਾ ਟੈਕਸ ਪੇਅਰ ਦਾ ਮਨੀ ਦਾ ਵੇਸਟੇਜ ਨਹੀਂ? 100% ਵੇਸਟੇਜ ਹੈ ਉਹ। ਇੱਕ ਸਾਲ ਦੇ ਵਿੱਚ ਢਹਿ ਕੇ ਉਹ ਨਾਲੇ 'ਚ ਡਿੱਗ ਪਈ ਹੈ। This is what I'm saying ਕਿ ਇੰਪਲੀਮੈਂਟੇਸ਼ਨ ਜਿਹੜੀ ਹੈਗੀ ਉਹ ਓਨੈਸਟ ਹੋਣੀ ਚਾਹੀਦੀ ਹੈ। ਪੈਸਾ ਆ ਗਿਆ ਖੁਰਦਪੁਰ ਦਾ 650 ਕਰੋੜ ਹੈ, ਹੁਣ ਆਪਸ ਦੇਖਦੇ ਪਏ ਆ ਇਹ 650 ਕਰੋੜ ਚ ਕੀ ਲੱਗੂਗਾ ਸਾਨੂੰ, ਆਈ ਹਾਰਡਲੀ ਮੈਂ ਕਹਿ ਰਿਹਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਵਿਜੀਲੈਂਟ ਰਹਿਣ ਦੀ ਲੋੜ ਹੈ ਕਿ ਗਵਰਨਮੈਂਟ ਦਾ ਪੈਸਾ ਜਦੋਂ ਖਰਚ ਹੁੰਦਾ, ਉਹ ਸਾਡਾ ਪੈਸਾ, ਟੈਕਸ ਪੇਅਰਸ ਦਾ ਪੈਸਾ, ਸਾਡਾ ਆਪਣਾ ਪੈਸਾ ਹੈ, ਉਹ ਪ੍ਰੋਪਰ ਤਰੀਕੇ ਨਾਲ ਵਰਤਿਆ ਜਾਵੇ, ਪ੍ਰੋਪਰ ਉੱਥੇ ਵਰਤਿਆ ਜਾਵੇ। ਇਸ ਚੀਜ਼ ਦੀ ਸਾਨੂੰ ਸਾਰਿਆਂ ਦਾ ਸਾਂਝੇ ਤੌਰ ਤੇ, ਪੋਲੀਟੀਕਲ ਨਹੀਂ, ਸਾਰਿਆਂ ਦਾ ਸਾਂਝਾ ਇੱਕ ਸਿਸਟਮ ਹੈ। ਪ੍ਰੋਜੈਕਟਸ ਦਾ ਵਿਸ਼ਾ ਹੈ, ਕੇਂਦਰ ਸਰਕਾਰ ਦਾ ਕੋਈ ਵੀ ਪ੍ਰੋਜੈਕਟ ਜਿਹੜਾ ਹੁੰਦਾ ਹੈ, ਉਹਦੇ ਸਾਰੇ if and buts ਨੂੰ ਕਵਰ ਕਰਨ ਦਾ ਪ੍ਰਯਾਸ ਕੀਤਾ ਜਾਂਦਾ ਹੈ। ਔਰ ਐਥਨੋਲ ਦੇ ਪ੍ਰੋਜੈਕਟਸ ਪੰਜਾਬ ਵਾਸਤੇ ਵੀ, ਦੂਜੇ ਪਾਸੇ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ ਵੀ ਕਿੰਨੇ ਕੁ ਜ਼ਰੂਰੀ ਨੇ, ਉਹ ਆਪਾਂ ਚੰਗੀ ਤਰ੍ਹਾਂ ਸਮਝਦੇ ਹੈਗੇ। ਫਿਰ ਵੀ ਮੈਂ ਤੁਹਾਨੂੰ ਰੀਅਸ਼ੋਰ ਕਰਦਾ ਕਿ ਜਿਹੜੇ ਤੁਹਾਡੇ ਕੰਸਰਨਸ ਹੈਗੇ ਨੇ, ਉਹ ਐਡਰੈਸ ਕੀਤੇ ਜਾਣਗੇ ਔਰ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪੋਲਿਊਟ ਨਹੀਂ ਹੋਣ ਦਿੱਤਾ ਜਾਏਗਾ। I assure you.
Thank you sir. ਜੀ ਜੀ
Punjab ਦੇ ਤਿੰਨ ਸਮਾਰਟ ਸਿਟੀਜ਼ ਦੇ ਚੱਲਦੇ ਨੇ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਲੁਧਿਆਣੇ ਵਾਸਤੇ 1525 ਕਰੋੜ ਰੁਪਈਆ, ਜਲੰਧਰ ਵਾਸਤੇ 1591.11 ਕਰੋੜ ਰੁਪਈਆ ਔਰ ਅੰਮ੍ਰਿਤਸਰ ਵਾਸਤੇ 2656.2 ਕਰੋੜ ਰੁਪਈਆ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਦਿੱਤਾ ਗਿਆ। ਔਰ ਮੇਰੇ ਗੱਲ ਤੇ ਮੈਂ ਉਹੀ ਜਿਹੜੀ ਗੱਲ ਪਹਿਲਾਂ ਕਹੀ ਹੈ ਕਿ ਜਿਹੜਾ ਪੈਸਾ ਆਇਆ ਉਹ ਪ੍ਰੋਪਰ ਜਿਸ ਕੰਮ ਲਈ ਆਇਆ ਉੱਥੇ ਲੱਗ ਜਾਵੇ ਤੇ ਫਿਰ ਸਭ ਕੁਝ ਸਮਾਰਟ ਹੋ ਜਾਂਦਾ ਜੀ। ਤੇ ਜੇ ਉਹਦਾ
ਨਿੱਕਾ ਨਿੱਕਾ ਪੈਸਾ ਆਡਿਟ ਹੁੰਦਾ ਜੀ।
ਸਰ।
ਪੈਸਾ ਆਪਾਂ ਆਰਗੂਮੈਂਟ ਕਰਨੇ ਆ ਤੇ ਕਿਸੇ ਵੇਲੇ ਵੀ ਮੇਰੇ ਨਾਲ ਆਰਗੂਮੈਂਟ ਕਰ ਲਈਓ।
ਨਹੀਂ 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 ਨਹੀਂ, ਪਲੀਜ਼, ਹਾਂਜੀ।
I am prepared to give each and every answer. ਮੈਂ ਪਾਰਟੀ ਦਾ ਨੁਮਾਇੰਦਾ ਤੇ ਮੇਰੀ ਜਵਾਬਦੇਹੀ ਬਣਦੀ ਹੈ ਕਿ ਤੁਹਾਡੀ ਕਿਸੇ ਵੀ ਗੱਲ ਦਾ ਜਵਾਬ ਦੇਵਾਂ, ਲੇਕਿਨ ਇਹ ਇੰਨਾ ਕੁ ਪਲੇਟਫਾਰਮ ਜੇ ਜ਼ਿਆਦਾ ਖੁੱਲ੍ਹਾ ਕਰ ਲਓ ਤੇ ਫਿਰ ਮੈਂ ਆਪਾਂ ਸਾਰੇ ਕਰ ਲੈਣੇ, ਮੈਨੂੰ ਕੋਈ ਇਤਰਾਜ਼ ਨਹੀਂ ਗਾ।
ਨਹੀਂ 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 ਨਹੀਂ, ਤੁਸੀਂ ਸੈਕਿੰਡ, ਹਾਂਜੀ, ਨਹੀਂ, ਸੈਕਿੰਡ ਪਾਰਟ ਸਰ, ਹਾਂਜੀ।
ਹਾਂ, ਸੋ ਇਸ ਕਰਕੇ ਇਹ ਜਿਹੜੇ ਪੈਸੇ ਕੇਂਦਰ ਵੱਲੋਂ ਸਮਾਰਟ ਸਿਟੀ ਵਾਸਤੇ ਆਏ ਨੇ, ਮੈਂ ਤੁਹਾਨੂੰ ਫਿਗਰ ਦੇ ਰਿਹਾ। ਉਹਦੇ ਬਾਅਦ ਜਿਹੜੀ ਚੀਜ਼ ਮੈਂ ਪਹਿਲਾਂ ਆਪ ਕਹੀ ਹੈ ਕਿ ਜਿਹੜਾ ਵੀ ਹੁਣ ਇਹਦੇ ਵਾਸਤੇ ਵੀ ਜਿਹੜਾ ਆਪਾਂ ਕਰਦੇ ਪਏ ਹਾਂ ਬੁੱਢੇ ਨਾਲੇ ਦਾ, 650 ਕਰੋੜ ਦਾ, ਉਹਦਾ ਵੀ ਜੋ ਹਾਲ ਹੋਇਆ ਤੁਹਾਡੇ ਸਾਹਮਣੇ। ਜੇ ਉਹ 650 ਕਰੋੜ ਲੱਗਿਆ ਉਹਦਾ ਸ਼ਾਇਦ ਆਪਾਂ ਨੂੰ ਬੈਠਣ ਦੀ ਲੋੜ ਨਾ ਪੈਂਦੀ, ਇਹ ਡਿਸਕਸ਼ਨ ਦੀ ਲੋੜ ਨਾ ਪੈਂਦੀ, because this is not a small amount. ਇੱਕ ਬੁੱਢੇ ਨਾਲੇ ਵਾਸਤੇ 650 ਕਰੋੜ ਰੁਪਇਆ ਲਗਾਇਆ ਹੋਵੇ ਤੇ ਉਹਦੇ ਚ ਫਿਰ ਕਾਲੇ ਤੇ ਕਾਲਾ ਹੀ ਰਹੇ। Similar is situation of the smart city. ਕੇਂਦਰ ਵੱਲੋਂ ਪੈਸਾ ਆਇਆ, ਕਿੰਨਾ ਕਿੰਨਾ ਆਇਆ ਮੈਂ ਤੁਹਾਨੂੰ ਦੱਸ ਦਿੱਤਾ। ਅੱਗੇ ਫਿਰ ਉਹੀ ਗੱਲ ਤੋਂ ਹੀ ਇੰਪਲੀਮੈਂਟੇਸ਼ਨ ਦੀ ਹੈ।